ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਤੇ ਚਾਚਾ ਜੀ ਨੇ ਵੀ ਦੱਸਤਾ ਆ। ਸਾਡੇ ਆ ਮੇਰੀਆਂ ਸਾਰੀਆਂ ਬਾਹਾਂ ਖੜੀਆਂ, ਮੇਰੇ ਚਾਚੇ ਤਾਏ, ਮੇਰੇ ਹਮ ਉਮਰ ਦੇ, ਮੇਰੇ ਐਨ ਆਰ I ਵੀਰ। ਅਸੀਂ ਉਹਨਾਂ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਦੁਆਵਾਂ ਕਰਦੇ ਹਾਂ, ਕਿਉਂਕਿ ਉਹਨਾਂ ਦੇ ਸਹਿਯੋਗ ਨਾਲ ਹੀ ਪਿੰਡ ਨੇ ਅੱਗੇ ਜਾਣਾ ਆ। ਕਿਸੇ ਵੀ ਪਿੰਡ ਦਾ ਵਿਕਾਸ ਹੋਇਆ, ਉਹ ਐਨ ਆਰ ਆਈਆਂ ਨੇ ਕੀਤਾ ਆ। ਅਤੇ ਅਸੀਂ ਜਿੱਦਾਂ ਕਿ ਇੱਕ ਪਿੱਛੇ ਜਿਹੇ ਜਨਰੇਟਰ ਦੀ ਕਲੈਕਸ਼ਨ ਕਰਦੇ ਸੀਗੇ, ਉਹ ਵੀ ਬਹੁਤ ਜਲਦੀ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਉਹ ਵੀ ਪਿੰਡ ਨੂੰ ਦਿੱਤਾ ਜਾਊਗਾ। ਬਾਕੀ ਜੇ ਅਸੀਂ ਜਿਹੜੇ ਕੰਮ ਕਰ ਚੁੱਕੇ ਹਾਂ, ਉਹ ਸਾਰੇ ਪਿੰਡ ਵਾਸੀਆਂ ਨੂੰ ਪਤਾ ਹੀ ਆ। ਉਹ ਵੀ ਅਸੀਂ ਜਿਹੜੇ ਕੰਮ ਕੀਤੇ ਆ, ਆਪਣੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਕੀਤੇ ਆ, ਬਿਨਾਂ ਗ੍ਰਾਂਟ ਤੋਂ ਕੀਤੇ ਆ। ਸਾਨੂੰ ਗੌਰਮੈਂਟ ਦੀ ਕੋਈ ਸਹੂਲਤ ਨਹੀਂ ਹੈਗੀ। ਅਤੇ ਸਾਡੇ ਕੁਛ ਮੈਂਬਰ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਹੈਗੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਪਿੰਡ ਦਾ ਵਿਕਾਸ ਕਰੀਏ, ਰਲ ਮਿਲ ਕੇ ਅੱਗੇ ਤੁਰ ਕੇ ਆਪਾਂ ਪਿੰਡ ਨੂੰ ਤਰੱਕੀ ਦੇ ਰਾਹਾਂ 'ਤੇ ਲੈ ਕੇ ਚੱਲੀਏ। ਸਾਡੇ ਟੀਚੇ ਆ ਵੱਧ ਤੋਂ ਵੱਧ ਰੁੱਖ ਲਾਉਣੇ, ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨਾ, ਬਜ਼ੁਰਗਾਂ ਲਈ ਪਾਰਕਾਂ, ਬੀਬੀਆਂ ਲਈ ਪਾਰਕਾਂ, ਜਿੰਮ ਮੁੰਡਿਆਂ ਲਈ ਗਰਾਊਂਡਾਂ, ਇੱਦਾਂ ਦੇ ਸਾਡੇ ਟੀਚੇ ਆ। ਪਿੰਡ ਦੇ ਵਿੱਚ ਸੀਵਰੇਜ ਦੀ ਬਹੁਤ ਲੋੜ ਆ, ਅਸੀਂ ਉਹ ਵੀ ਜਲਦੀ ਤੋਂ ਜਲਦੀ ਜਿਹੜਾ ਆ ਮੈਂਬਰ ਸਾਥ ਦੇਣ, ਉਹ ਵੀ ਜਿਹੜਾ ਅਸੀਂ ਪੂਰਾ ਕਰੀਏ। ਹੁਣ ਤੱਕ ਅਸੀਂ ਕਾਫੀ ਜਣਿਆਂ ਦੀਆਂ ਪੈਨਸ਼ਨਾਂ ਲਗਵਾ ਚੁੱਕੇ ਹਾਂ। ਜਿੱਥੇ ਜਿੱਥੇ ਸਾਨੂੰ ਚੀਜ਼ ਦੀ ਲੋੜ ਸੀਗੀ, water cooler, dead body freezer, C C T V ਕੈਮਰੇ, ਰੋਡ ਮਿਰਰ, ਐਂਬੂਲੈਂਸ ਵੀ ਪਿੰਡ ਨੂੰ ਦੇ ਰਹੇ ਹਾਂ। ਅਤੇ ਥੋੜ੍ਹੇ ਜਿਹੇ ਸਾਡੇ ਜਿਹੜੇ ਕੰਮ ਡਿਲੇ ਹੋਏ ਆ, ਇਹ ਸਾਡੇ ਅਸੀਂ ਕੁਛ ਕਾਰਨਾਂ ਕਰਕੇ ਕਰ ਕੀਤੇ ਆ, ਉਹਦਾ ਵੀ ਕਾਰਨ ਅਸੀਂ ਜਲਦੀ ਡਿਸਕਸ ਕਰਕੇ ਦੱਸਾਂਗੇ। ਬਾਕੀ ਜੇ ਕਿਸੇ ਨੂੰ ਵੀ ਲੋੜ ਆ ਸਾਡੀ, ਗ੍ਰਾਮ ਪੰਚਾਇਤ nussi, ਸਾਡੇ ਐਨ ਆਰ I ਵੀਰਾਂ ਵੱਲੋਂ ਅਪੀਲ ਆ ਇਹ, ਕਿਸੇ ਵੀ ਮੇਰੀ ਭੈਣ ਨੂੰ, ਬਜ਼ੁਰਗਾਂ ਨੂੰ ਲੋੜ ਆ ਕਿਸੇ ਵੀ ਚੀਜ਼ ਦੀ, ਉਹ ਸਾਨੂੰ ਸਾਡੇ ਕਿਸੇ ਵੀ ਮੈਂਬਰ ਨਾਲ, ਜ਼ਰੂਰੀ ਨਹੀਂ ਕਿ ਮੇਰੇ ਨਾਲ ਹੀ ਕਰਨਾ ਆ, ਇਹ ਸਾਰੇ ਸਰਪੰਚ ਹੀ ਆ ਜਿੰਨੇ ਜਣੇ ਸਾਡੀ ਟੀਮ ਆ, ਕਿਸੇ ਨਾਲ ਵੀ ਸੰਪਰਕ ਕਰਨ, ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਸੀਂ ਉਹਨਾਂ ਦੀ ਹੈਲਪ ਪਹਿਲ ਦੇ ਆਧਾਰ 'ਤੇ ਕਰਾਂਗੇ ਔਰ ਉਹਨਾਂ ਦੇ ਗੁਪਤ ਕਰਾਂਗੇ ਅਸੀਂ, ਕੋਈ ਉਹਨਾਂ ਦੀ ਫੋਟੋ ਵੀਡੀਓ ਨਹੀਂ ਪਾਈ ਜਾਊਗੀ। ਇਹ ਕੰਮ ਸਾਰੇ ਸਹਿਯੋਗ ਦੇ ਨਾਲ ਹੀ ਹੋਣਾ ਆ। ਬਾਕੀ ਮੈਂ ਸਾਰਿਆਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦਾ ਹਾਂ, ਮੇਰੇ ਨੌਜਵਾਨ ਵੀਰ ਜਿਹੜੇ ਸਾਡਾ।